ਤੁਹਾਨੂੰ ਲੱਗਦਾ ਮੁੱਖ ਮੰਤਰੀ ਪੰਜਾਬ ਦਾ ਚਮਾਰ ਭਾਈਚਾਰੇ 'ਚ ਹੋਏਗਾ?
ਬਿਲਕੁਲ, ਚਮਾਰ ਵੀ ਜੇ ਪਿਓਰ ਹੋਵੇ ਤਾਂ ਚੰਗੀ ਗੱਲ ਆ, ਜੇ ਕਿਤੇ ਚਰਨਜੀਤ ਚੰਨੀ ਵਰਗਾ ਹੋਇਆ ਫਿਰ ਡੋਬ ਵੀ ਸਕਦਾ ਚਮਾਰਾਂ ਨੂੰ।
ਚੰਨੀ ਨੂੰ ਤਾਂ ਲੋਕ ਪਸੰਦ ਬਹੁਤ ਕਰਦੇ।
ਪਰ ਮੈਂ ਜੇ ਤੁਸੀਂ
ਤੁਸੀਂ ਪਿਓਰ ਦੀ ਗੱਲ ਕੀਤੀ ਕਿ ਚੰਨੀ
ਨਹੀਂ, ਪਿਓਰ ਨਹੀਂ ਹੈਗਾ ਉਹ, ਕਿਉਂਕਿ ਜਦੋਂ ਇਹਨਾਂ ਗੱਲ ਕੀਤੀ ਹੋਈ ਸੀਗੀ ਵੀ ਜਦੋਂ ਇਹਨੂੰ ਸੁਨੀਲ ਜਾਖੜ ਨੇ ਕਿਹਾ ਸੀਗਾ ਪੈਰ ਦੀ ਜੁੱਤੀ ਜਦੋਂ ਇਹਦੇ ਸਿਰ ਤੇ ਬਿਠਾਵਾਂਗੇ, ਸਭ ਤੋਂ ਪਹਿਲੇ ਬੰਦੇ ਅਸੀਂ ਜਿਹੜੇ ਇਹਦੇ ਹੱਕ 'ਚ ਬੋਲੇ ਸੀ। ਉਦੋਂ ਆਪ ਜੀ ਦੇ ਚੈਨਲ ਤੇ ਇੰਟਰਵਿਊ ਕੀਤੀ ਸੀ ਅਸੀਂ ਇਹਦੇ ਹੱਕ ਦੇ ਵਿੱਚ। ਉਦੋਂ ਅਸੀਂ ਡੀਜੀਪੀ ਪੰਜਾਬ ਨੂੰ, ਸਹੋਤਾ ਸਾਹਿਬ ਨੂੰ ਮਿਲੇ ਸੀ।
ਜੀ।
ਤੇ ਦੇਖ ਲਓ ਵੀ ਐਡੀ ਵੱਡੀ ਗੱਲ ਕਹਿ ਗਿਆ ਜਾਖੜ ਤੇ ਕੀ ਪਰਚਾ ਦਰਜ ਹੋਇਆ ਸੀ। ਤੇ ਅੱਜ ਫਿਰ ਕੋਈ ਪੈਰ ਦੀ ਜੁੱਤੀ ਕਹਿ ਜਾਂਦਾ ਤੇ ਕੋਈ ਬੰਦਾ ਜਿਹੜਾ ਆ ਇਹਨਾਂ ਨੂੰ ਕਹਿ ਜਾਂਦਾ ਹੈਗਾ ਆ ਵੀ ਉਹ ਕਾਲੇ ਰੰਗ ਦੇ ਕਹਿ ਜਾਂਦਾ ਇਹਨਾਂ ਨੂੰ, ਕੋਈ ਕਹਿੰਦਾ ਵੀ ਜੇਕਰ ਘੋੜਿਆਂ 'ਚ ਕੋਈ ਦੇਸੀ ਟੱਟੂ ਭਜਾਉਂਗੇ ਤੇ ਇਦਾਂ ਦੇ ਨਤੀਜੇ ਆਉਣਗੇ। ਪਰ ਫਿਰ ਚੰਨੀ ਸਾਹਿਬ ਦਾ ਕੀ ਸਟੈਂਡ ਆ? ਕਿਉਂਕਿ ਚੰਨੀ ਸਾਹਿਬ ਨੂੰ ਖਰੜ ਤੋਂ ਜਲੰਧਰ ਆਉਣਾ ਪਿਆ, ਇਸ ਕਰਕੇ ਆਉਣਾ ਪਿਆ ਕਿ ਜਿਹੜੇ ਜਲੰਧਰ ਦੇ ਦੁਆਬੇ ਦੇ ਲੋਕ ਬਹੁਤ ਜਜ਼ਬਾਤੀ ਆ ਤੇ ਲੋਕਾਂ ਨੇ ਕਿੰਨੀਆਂ ਵੋਟਾਂ ਪਾ ਕੇ ਜਿਤਾਇਆ ਚਰਨਜੀਤ ਚੰਨੀ ਨੂੰ। ਤੇ ਚਰਨਜੀਤ ਚੰਨੀ ਦਾ ਇੱਕ ਉਹ ਇੰਟਰਵਿਊ ਸੁਣ ਕੇ ਬੜਾ ਦੁੱਖ ਹੋਇਆ, ਜਿਹੜਾ ਬੰਦਾ ਡੇਰਾ ਸੱਚਖੰਡ ਬੱਲਾਂ ਦੇ ਵਿੱਚ ਰਾਤਾਂ ਵੀ ਰਹਿੰਦਾ ਰਿਹਾ, ਤੇ ਜਦੋਂ ਇੱਕ ਪੱਤਰਕਾਰ ਨੇ ਉਹਨੂੰ ਸਵਾਲ ਕੀਤਾ ਵੀ ਤੁਹਾਨੂੰ ਡੇਰੇ ਨੇ ਬੜੀ ਸਪੋਰਟ ਕੀਤੀ, ਬੜੀਆਂ ਵੋਟਾਂ ਪਈਆਂ, ਤੇ ਉਸ ਬੰਦੇ ਨੇ ਇਹ ਗੱਲ ਕਹਿਣ ਲੱਗੇ ਇੱਕ ਵਾਰੀ ਨਹੀਂ ਸੋਚਿਆ, ਉਹ ਕਹਿੰਦਾ ਡੇਰੇ ਦੀ ਇੰਨੀ ਵੋਟ ਹੀ ਨਹੀਂ ਹੈਗੀ। ਸੋ ਉਸ ਬੰਦੇ ਦੀ ਨਲਾਇਕੀ ਹੈ ਕਹਿ ਲਓ, ਉਹ ਮੌਕਾ ਪ੍ਰਸਤ ਬੰਦਾ ਆ ਜਿਹੜਾ ਚਮਾਰਾਂ ਦਾ ਭਲਾ ਕਦੀ ਵੀ ਨਹੀਂ ਕਰ ਸਕਦਾ। ਮੈਂ ਔਨ ਰਿਕਾਰਡ ਤੁਹਾਡੇ ਚੈਨਲ ਤੇ ਕਹਿ ਰਿਹਾ, ਚਰਨਜੀਤ ਚੰਨੀ ਜਿਹੜਾ ਆ ਉਹ ਮਤਲਬ ਚਮਾਰਾਂ ਦਾ ਭਲਾ ਕਦੀ ਨਹੀਂ ਕਰ ਸਕਦਾ। ਉਹ ਦੋਗਲੇ ਕਿਰਦਾਰ ਦਾ ਲੀਡਰ ਆ, ਜਿਹਦੀਆਂ ਅਸੀਂ ਜਿਹੜੀਆਂ
ਨਹੀਂ, ਪਰ ਜਦੋਂ ਚੰਨੀ ਨੇ ਸਟੈਂਡ ਲਿਆ, ਜਦੋਂ ਮੋਦੀ ਦੀ ਫੇਰੀ ਤੇ ਟਿੱਪਣੀ ਕਰਨੀ ਸੀਗੀ ਉਹਨੇ ਪੂਰੀ ਬੜਕ ਮਾਰੀ, ਪੂਰੇ ਪੰਜਾਬ ਨੇ ਸੈਲੀਬ੍ਰੇਟ ਕੀਤਾ, ਕਿਸਾਨਾਂ ਨੇ ਧੰਨਵਾਦ ਵੀ ਕੀਤਾ।
ਜੀ, ਦੇਖੋ ਗੱਲ ਇਹ ਆ ਕਿ ਚਰਨਜੀਤ ਚੰਨੀ ਨੂੰ
ਲੋਕ ਇਹ ਕਹਿ ਰਹੇ ਨੇ ਵੀ ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਮਤਲਬ ਤੁਹਾਨੂੰ ਕੀ ਲੱਗਦਾ ਕਿ ਇਹ ਸਾਰੀਆਂ ਪੀਆਰ ਸਟੰਟਸ ਆ, ਮਸ਼ਹੂਰੀਆਂ ਦਾ ਤਰੀਕਾ ਆ, ਜਾਂ ਫਿਰ?
ਕਿਉਂਕਿ ਅੱਜ ਦੁਆਬੇ ਦੇ ਅੰਦਰ ਮੈਂ ਗੱਲ ਕਰਾਂ, ਆਪਾਂ ਦੁਆਬੇ ਦੇ ਵਿੱਚ ਕੀ ਇਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਹੋਈਆਂ, ਕਿ ਚੰਨੀ ਦਾ ਜਾਦੂ ਚੱਲਿਆ? ਕਿਉਂਕਿ ਪੰਜਾਬ ਦੇ ਜਲੰਧਰ ਦੇ ਦੁਆਬੇ ਦੇ ਲੋਕ ਬਹੁਤ ਸਿਆਣੇ ਆ, ਇਹ ਮਤਲਬ ਜ਼ਿਆਦਾ ਚਿਰ ਵੀ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਂਦੇ, ਕਿਉਂਕਿ ਇਹਨਾਂ ਨੇ ਚਰਨਜੀਤ ਚੰਨੀ ਨੂੰ ਬੜਾ ਨੇੜਿਓਂ ਦੇਖ ਲਿਆ ਕਿ ਉਹ ਇਸ ਵਾਰ ਗੱਲਾਂ 'ਚ ਨਹੀਂ ਆਏ।
ਤੁਹਾਨੂੰ ਲੱਗਦਾ ਕਿ ਜਿਹੜਾ ਬੱਲਾਂ ਡੇਰੇ ਬਾਰੇ ਚੰਨੀ ਦੀ ਟਿੱਪਣੀ ਸੀਗੀ ਉਹਦੇ ਕਰਕੇ ਵੋਟ ਰੁਕੀ?
ਜੀ, ਨਹੀਂ, ਸਾਨੂੰ ਇਸ ਗੱਲ ਦਾ ਬਹੁਤ ਦੁੱਖ ਆ,
ਉਹਦੇ ਕਰਕੇ ਵੋਟਾਂ ਨਹੀਂ ਪਈਆਂ?
ਨਹੀਂ ਪਈਆਂ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਪੈਣਗੀਆਂ ਵੀ ਨਹੀਂ।
ਕਿ ਡੇਰੇ ਨੂੰ ਨੋਟਿਸ ਲੈਣਾ ਚਾਹੀਦਾ ਸੀ ਇਸ ਗੱਲ ਦਾ?
ਕਿਉਂਕਿ ਡੇਰੇ ਦੇ ਵਿੱਚ ਵੀ, ਕਿਉਂਕਿ ਮੈਂ ਦੇਖਿਆ ਉਹ ਕੋਈ ਬੰਦਾ ਇਦਾਂ ਦੇ ਕਿਰਦਾਰ ਦਾ ਬੰਦਾ ਆ ਕਿ ਉਹ ਜਿੱਤਣ ਤੋਂ ਬਾਅਦ ਮੇਰੇ ਹਿਸਾਬ ਨਾਲ ਗਿਆ ਹੀ ਬਹੁਤ ਘੱਟ ਆ, ਹੁਣ ਤਾਂ ਜਾਂਦਾ ਹੀ ਨਹੀਂਗਾ, ਕਿਉਂਕਿ ਸਿਰਫ ਉਹਨੇ ਸਾਡੇ ਸਮਾਜ ਨੂੰ ਵਰਤਿਆ, ਉਹਨੇ ਇੱਕ ਮਤਲਬ ਨਿੱਜੀ ਆਪਣੇ ਲਈ ਵਰਤ ਲਿਆ ਉਹਨੇ ਆਪਾਂ ਨੂੰ ਕਹਿ ਕੇ ਜੀ ਮੇਰੇ ਨਾਲ ਧੱਕਾ ਹੋ ਗਿਆ। ਕਿਉਂਕਿ ਜੇਕਰ ਉਹਨੂੰ ਪਤਾ ਸੀਗਾ ਕਿ ਇਹ ਜਿਹੜੇ ਜਲੰਧਰ ਦੇ ਦੁਆਬੇ ਲੋਕ ਜਜ਼ਬਾਤੀ ਆ, ਉਹ ਖਰੜ ਛੱਡ ਕੇ ਜਲੰਧਰ ਆ ਗਿਆ, ਜਲੰਧਰ ਤੋਂ ਇਲੈਕਸ਼ਨ ਲੜੀ, ਕਿੰਨੀਆਂ ਵੋਟਾਂ ਪਾਈਆਂ, ਮਤਲਬ ਕਿੰਨੀਆਂ ਵੋਟਾਂ ਦੇ ਨਾਲ ਉਹ ਜਿੱਤਿਆ, ਪਰ ਬਾਅਦ ਦੇ ਵਿੱਚ ਉਹਦੀਆਂ ਗੱਲਾਂ ਚੇਂਜ ਹੋ ਗਈਆਂ, ਕਹਿੰਦਾ ਇੰਨੀ ਤਾਂ ਡੇਰੇ ਦੀ ਵੋਟ ਹੀ ਹੈ ਨਹੀਂ ਗੀ, ਕਿਉਂਕਿ ਉਹਨੂੰ ਪਤਾ ਹੀ ਨਹੀਂ ਹੈਗਾ ਕਿ ਇਸ ਗੱਲ ਦਾ।
ਜੀ।
ਸੋ ਇਸ ਕਰਕੇ ਚਰਨਜੀਤ ਚੰਨੀ ਨੂੰ ਲੋਕਾਂ ਨੇ ਹੁਣ ਜਿਹੜਾ ਆ।
ਚੰਨੀ ਜੇ ਮੁੱਖ ਮੰਤਰੀ ਦੇ ਵਾਸਤੇ ਉਮੀਦਵਾਰ ਐਲਾਨੇ ਜਾਂਦੇ ਆ, ਕੀ ਭਾਈਚਾਰਾ ਖੁਸ਼ ਨਹੀਂ ਹੋਊਗਾ?
ਜੀ, ਨਹੀਂ ਨਹੀਂ ਨਹੀਂ, ਚੰਨੀ ਵੋਟ ਹੀ ਨਹੀਂ ਪੈਣੀ ਹੁਣ ਚੰਨੀ ਨੂੰ। ਚਰਨਜੀਤ ਚੰਨੀ ਆਪ ਵੀ ਕਿਤੇ ਇਲੈਕਸ਼ਨ ਤੋਂ ਕਿਸੇ ਤੋਂ ਇਲੈਕਸ਼ਨ ਲੜ ਲਵੇ, ਚਾਹੇ ਦੁਆਬੇ ਦੇ ਅੰਦਰ ਹੀ ਲੜ ਲਵੇ, ਚੰਨੀ ਜਿੱਤੂਗਾ ਨਹੀਂ ਕਦੀ ਵੀ, ਕਿਉਂਕਿ ਜਿੱਦਾਂ ਦੀ ਉਹਨੇ ਆਪਣੀ।
ਜੇ ਚੰਨੀ ਟੀਨੂ ਦੇ ਖਿਲਾਫ ਲੜਦੇ ਨੇ, ਫਿਰ ਟੀਨੂ ਦਾ ਸਾਥ ਦਓਗੇ, ਯਾਰੀ ਨਿਭਾਓਗੇ ਉਦੋਂ ਵੀ?
ਨਹੀਂ, ਮੈਂ ਤਾਂ ਬਿਲਕੁਲ ਚਰਨਜੀਤ ਚੰਨੀ ਦੇ ਖਿਲਾਫ ਹਾਂ। ਚਰਨਜੀਤ ਚੰਨੀ ਜਿੱਥੋਂ ਵੀ ਇਲੈਕਸ਼ਨ ਲੜੂਗਾ, ਮੈਂ ਉਹਦੇ ਖਿਲਾਫ ਜਾਊਂਗਾ, ਕਿਉਂਕਿ ਜਿਹੜਾ ਬੰਦਾ ਸਾਡੇ ਡੇਰੇ ਦੇ ਖਿਲਾਫ ਹੀ ਬੋਲ ਗਿਆ ਤੇ ਉਹ ਸਾਡਾ ਕੀ ਲੱਗਦਾ? ਸਾਡਾ ਤਾਂ ਸਟੈਂਡ ਬਿਲਕੁਲ ਸਪਸ਼ਟ ਆ ਜਿਹੜਾ ਕਿਉਂਕਿ ਅਸੀਂ ਡੇਰਾ ਸੱਚਖੰਡ ਬੱਲਾਂ ਨੂੰ ਆਪਣਾ ਮੱਕਾ ਮੰਨਦੇ ਆ, ਕਿ ਮਤਲਬ ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ। ਜਿਹੜਾ ਸਾਡੇ ਡੇਰੇ ਬਾਰੇ ਹੀ ਨਹੀਂ ਗੱਲ ਬੋਲ ਗਿਆ, ਉਹ ਸਾਡਾ ਸਗਾ ਕਿੱਥੋਂ ਹੋ ਸਕਦਾ? ਜਿਹੜਾ ਬੰਦਾ ਸਾਡੇ ਡੇਰੇ ਬਾਰੇ ਅਸੀਂ ਨਹੀਂ ਮੰਨਦੇ ਉਹਨੂੰ।
ਜੇ ਚੰਨੀ ਨਹੀਂ ਤਾਂ ਫਿਰ ਹੋਰ ਕੌਣ?
ਨਹੀਂ, ਬਹੁਤ ਹੈਗੇ ਆ ਲੀਡਰ ਹੈਗੇ ਆ ਜਿਹੜੇ ਮਤਲਬ ਜਿਹੜੇ ਚਮਾਰਾਂ ਦੇ ਵਿੱਚ ਹੈਗੇ ਆ, ਜਿਹੜੇ ਕੈਪੇਬਿਲਿਟੀ ਰੱਖਦੇ ਆ, ਜਿਹੜੇ ਉਹ ਅੱਗੇ ਆਉਣ, ਨਾਲ ਖੜੇ ਆ ਅਸੀਂ, ਅਸੀਂ ਚਾਹੁੰਦੇ ਆ। ਪਰ ਕਿਉਂਕਿ ਇਦਾਂ ਦੇ ਕਿਰਦਾਰ, ਦੋਹਰੇ ਕਿਰਦਾਰ ਵਾਲਾ ਬੰਦਾ ਨਹੀਂ ਚਾਹੀਦਾ, ਕਿਉਂਕਿ ਜਿਸ ਬੰਦੇ ਨੇ ਜਿਹੜਾ ਬੰਦਾ, ਕਿਉਂਕਿ ਸਭ ਤੋਂ ਦੁੱਖ ਦੀ ਗੱਲ ਕੀ ਆ, ਹਮੇਸ਼ਾ ਇਸ ਚਰਨਜੀਤ ਚੰਨੀ ਨੇ ਔਰਤਾਂ ਨੂੰ ਟਾਰਗੇਟ ਕੀਤਾ, ਕਿਉਂਕਿ ਇੱਕ ਜਲੰਧਰ ਦੇ ਵਿੱਚ ਵੀ ਇੱਕ ਵੀਡੀਓ ਵਾਇਰਲ ਹੋਈ ਜਿੱਥੇ ਇੱਕ ਬੀਬੀ ਦੇ, ਇੱਕ ਅੰਮ੍ਰਿਤਧਾਰੀ ਬੀਬੀ ਦੇ ਜਿਹੜਾ ਮੂੰਹ ਨੂੰ ਟੱਚ ਕਰ ਦਿੱਤਾ, ਤੇ ਫਿਰ ਇੱਕ ਜਾ ਕੇ ਰਾਜੇ ਵੜਿੰਗ ਦੀ ਇਲੈਕਸ਼ਨ ਦੇ ਵਿੱਚ ਜਾ ਕੇ ਉੱਥੇ ਜਾ ਕੇ ਵੀ ਇੱਕ ਔਰਤਾਂ ਤੇ ਟਿੱਪਣੀ ਕਰਤੀ।
ਜੀ।
ਕਿਉਂਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਆ। ਬਾਬਾ ਸਾਹਿਬ ਅੰਬੇਡਕਰ ਨੇ ਔਰਤਾਂ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ, ਬਰਾਬਰਤਾ ਦੀ ਗੱਲ ਕੀਤੀ। ਅੱਜ ਜੇਕਰ ਔਰਤਾਂ
ਨਹੀਂ, ਇਹਦੇ 'ਚ ਚੰਨੀ ਦਾ ਇੰਟੈਂਟ ਗਲਤ ਨਹੀਂ ਹੋਣਾ। ਉਹ ਤਾਂ ਚਲੋ ਜੇ ਕਿਸੇ ਨੂੰ ਮਿਲਾਇਆ ਜਾਂ ਬੁਲਾਇਆ ਆ, ਉਹਦੇ 'ਚ ਉਹਦੀ ਭਾਵਨਾ ਨਹੀਂ ਗਲਤ ਸੀਗੀ, ਤਾਂ ਹੀ ਕਰਕੇ ਉਹਦਾ ਇੰਨਾ ਵਿਵਾਦ ਵੀ ਨਹੀਂ ਬਣਿਆ।
ਨਹੀਂ, ਵਿਵਾਦ ਤਾਂ ਬਹੁਤ ਬਣਿਆ। ਨਹੀਂ, ਕਿਹੜਾ ਬੰਦਾ ਇੱਜ਼ਤਦਾਰ ਬੰਦਾ ਕਿਸੇ ਦੂਸਰੀ ਇੱਕ ਔਰਤ ਦੇ ਮੂੰਹ ਨੂੰ ਹੱਥ ਲਾਉਂਦਾ? ਮੈਂ ਨਹੀਂ ਮੰਨਦਾ ਵੀ ਕੋਈ ਬੰਦਾ ਇੱਜ਼ਤਦਾਰ ਬੰਦਾ, ਪਰਿਵਾਰ ਵਾਲਾ ਬੰਦਾ ਕਦੀ ਕਿਸੇ ਔਰਤ ਦੇ ਮੂੰਹ ਤੇ ਹੱਥ ਲਾ ਦਊਗਾ। ਤੇ ਕਿਹੜਾ ਕੋਈ ਇੱਜ਼ਤਦਾਰ ਬੰਦਾ ਇੱਕ ਔਰਤ ਦਾ ਮਤਲਬ ਕਿ ਮਤਲਬ ਉਹ ਔਰਤ ਨੂੰ ਕਿਸੇ ਕੁੱਤੇ ਦੇ ਨਾਲ ਜੋੜੂਗਾ? ਸੋ ਇਸ ਕਰਕੇ ਮੈਂ ਉਹਦਾ ਕਿਰਦਾਰ ਨੂੰ ਕੋਈ ਚੰਗਾ ਨਹੀਂ ਸਮਝਦਾ ਵੀ ਚਰਨਜੀਤ ਚੰਨੀ ਦਾ ਜਿਹੜਾ ਕੋਈ ਕਿਰਦਾਰ ਕੋਈ ਏਡਾ ਵਧੀਆ ਨਹੀਂ ਹੈਗਾ।
ਜੇ ਚੰਨੀ ਇਹਨਾਂ ਚੀਜ਼ਾਂ ਤੇ ਮਾਫੀ ਮੰਗਦਾ, ਡੇਰੇ ਤੋਂ ਮਾਫੀ ਮੰਗਦਾ?
ਨਹੀਂ, ਉਹ ਆਪਣੀ ਲੋੜ ਲਈ ਕੁਝ ਵੀ ਕਰ ਸਕਦਾ, ਪਰ ਹੁਣ ਲੋਕਾਂ ਨੇ ਉਹਦੀਆਂ ਗੱਲਾਂ ਦੇ ਵਿੱਚ ਨਹੀਂ ਆਉਣੇ, ਕਿਉਂਕਿ 3 ਮਹੀਨੇ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਨ ਦਾ ਮੌਕਾ ਮਿਲਿਆ।
ਜੀ।
ਜੇ ਚਾਹੁੰਦਾ ਤਾਂ ਬਹੁਤ ਕੁਝ ਕਰ ਸਕਦਾ ਸੀ।
50 ਕਰੋੜ ਬੱਲਾਂ ਨੂੰ ਭਗਵੰਤ ਸਰਕਾਰ ਵੱਲੋਂ ਵੀ ਸੀ, ਮੈਨੂੰ ਸ਼ਾਇਦ ਰਕਮ ਨਹੀਂ ਪੂਰੀ ਪਤਾ, ਪਰ ਬਹੁਤ ਵੱਡੀ ਰਕਮ ਸੀਗੀ।
ਜੀ
ਉਸ ਰਕਮ ਨੂੰ ਵੀ ਲੈ ਕੇ ਵਿਵਾਦ ਹੈ ਕਿ ਹਜੇ ਤੱਕ ਰਕਮ ਪਾਸ ਨਹੀਂ ਹੋਈ।
ਦੇਖੋ, 25 ਕਰੋੜ।
ਸ਼ਾਇਦ ਸੋਨੀ ਕਿੰਨੀ, 25 ਕਰੋੜ ਰੁਪਇਆ ਡੇਰੇ ਨੂੰ ਭਗਵੰਤ ਸਰਕਾਰ ਵੱਲੋਂ ਅਨਾਉਂਸ ਸੀਗਾ।
ਦੇਖੋ, 3 ਮਹੀਨੇ ਦਾ ਸਮਾਂ ਮਿਲਿਆ ਸੀ ਚਰਨਜੀਤ ਚੰਨੀ ਨੂੰ ਜਦੋਂ ਇਹ ਮੁੱਖ ਮੰਤਰੀ ਬਣਿਆ।
ਤੇ ਤੁਸੀਂ ਚਰਨਜੀਤ ਚੰਨੀ ਦੀਆਂ ਉਸ ਸਮੇਂ ਦੀਆਂ ਔਨ ਰਿਕਾਰਡ ਇੰਟਰਵਿਊ ਕੱਢ ਕੇ ਦੇਖੋ, ਚਰਨਜੀਤ ਚੰਨੀ ਨੇ ਕੀ ਗੱਲਾਂ ਕੀਤੀਆਂ। ਮੈਂ ਮੰਜੇ ਬੁਣ ਲੈਂਦਾ, ਰਸਤੇ 'ਚ ਮੈਂ ਬੱਕਰੀਆਂ ਚੋ ਲੈਂਦਾ, ਰਸਤੇ 'ਚ ਗੱਡੀਆਂ ਰੋਕ ਕੇ ਬੱਕਰੀਆਂ ਚੋਂਦਾ ਰਿਹਾ, ਮੈਂ ਮੰਜੇ ਬੁਣ ਲੈਂਦਾ, ਮੈਂ ਮਾਈਕ ਵੀ ਲਾ ਲੈਂਦਾ, ਮੈਂ ਟੈਂਟ ਵੀ ਲਾ ਲੈਂਦਾ। ਕਿਉਂਕਿ ਮੈਂ ਕਹਿੰਦਾ ਵੀ ਇਹ ਜਿਹੜੀਆਂ ਗੱਲਾਂ ਆ ਇੱਕ ਮੁੱਖ ਮੰਤਰੀ ਦੇ ਲੈਵਲ ਦੀਆਂ ਗੱਲਾਂ ਨਹੀਂ ਹੈਗੀਆਂ, ਕਿਉਂਕਿ ਜਿਹੜਾ ਹਰ ਬੰਦਾ ਇੱਕ ਜੇ ਆਪਾਂ ਥੱਲਿਓਂ ਉੱਠ ਕੇ ਗਏ ਆ।
ਹੁਣ ਵਾਲੇ ਮੁੱਖ ਮੰਤਰੀ ਦਾ ਲੈਵਲ ਸਹੀ ਲੱਗਦਾ ਤੁਹਾਨੂੰ?
ਨਹੀਂ, ਜਿਹੜਾ ਮੈਂ ਤਾਂ ਇਹ ਕਹਿੰਦਾ ਵੀ ਜੇਕਰ ਕੋਈ ਬੰਦਾ ਇੱਕ ਗਰਾਊਂਡ ਲੈਵਲ ਤੋਂ ਵੀ ਉੱਠ ਕੇ ਗਿਆ, ਗਰੀਬੀ 'ਚੋਂ ਵੀ ਉੱਠ ਕੇ ਗਿਆ, ਪਰ ਉਹਨੂੰ ਇੱਦਾਂ ਦੀਆਂ ਗੱਲਾਂ ਜਿਹੜੀਆਂ ਆ ਔਰ ਮਾਈਕ ਦੇ ਵਿੱਚ ਨਹੀਂ ਕਰਨੀਆਂ ਚਾਹੀਦੀਆਂ। ਵੀ ਉਹਨੂੰ ਚੰਗੀਆਂ ਗੱਲਾਂ ਕਰਨੀਆਂ, ਚਾਹੇ ਕੋਈ ਵੀ ਹੋਵੇ, ਚਾਹੇ ਕਿਸੇ ਵੀ ਕਮਿਊਨਿਟੀ 'ਚ ਹੋਵੇ, ਮੈਂ ਕਹਿੰਦਾ ਗੱਲਾਂ ਤਾਂ ਚੰਗੀਆਂ ਹੋਣ, ਗੱਲਾਂ ਤਾਂ ਉਹਦੀਆਂ ਹੋਣ ਵੀ ਮਤਲਬ ਜਿਹੜੀਆਂ ਪੰਜਾਬ ਦੀ ਤਰੱਕੀ ਵਾਲੀਆਂ ਹੋਣ, ਚੜ੍ਹਦੀ ਕਲਾ ਵਾਲੀਆਂ ਹੋਣ, ਜਿਹੜੀਆਂ ਗੱਲਾਂ ਜਿਹੜਾ ਬੰਦਾ ਮਿਲ ਕੇ, ਕਿਉਂਕਿ ਉਹਨੇ ਸਮਾਜ ਦੀ ਬਹੁਤ ਹਾਸੋਹੀਣੀ ਕਰਾਈ ਚਰਨਜੀਤ ਚੰਨੀ ਨੇ, ਕਿਉਂਕਿ ਇੱਦਾਂ ਦੀਆਂ ਗੱਲਾਂ ਕਰਕੇ ਬੜੇ ਜੋਕ ਬਣੇ, ਬੜਾ ਕੁਝ ਹੋਇਆ ਉਹਦੇ 'ਤੇ।
ਚਾਹੇ ਕੋਈ ਵੀ ਹੋਵੇ।
ਉਸ ਤੋਂ ਬਾਅਦ ਉਹਨੇ ਦੋਨੇ ਇਲੈਕਸ਼ਨਾਂ ਹਰਾਤੀਆਂ, ਕਿਉਂਕਿ ਉਹ ਆਪਣੀ ਭਦੌੜ ਤੋਂ ਵੀ ਹਾਰ ਗਿਆ, ਆਪਣੀ ਇਲੈਕਸ਼ਨ ਵੀ ਹਾਰ ਗਿਆ। ਅਤੇ ਫਿਰ ਜਦੋਂ ਹਾਰ ਗਿਆ ਤਾਂ ਫਿਰ ਉਹਨੇ ਦੇਖਿਆ, ਕਿਉਂਕਿ ਕਾਂਗਰਸ ਨੇ ਹਮੇਸ਼ਾ ਦਲਿਤਾਂ 'ਤੇ ਰਾਜਨੀਤੀ ਕੀਤੀ ਅਤੇ ਸਭ ਤੋਂ ਵੱਧ ਬੇਇੱਜ਼ਤ ਵੀ ਸਿਆਸਤ ਦੇ ਅੰਦਰ ਕਾਂਗਰਸ ਨੇ ਦਲਿਤਾਂ ਨੂੰ ਕੀਤਾ।
ਕਿੱਥੇ ਕੀਤਾ ਕਾਂਗਰਸ ਨੇ? ਦਲਿਤ ਚਿਹਰਾ ਸੀਐਮ ਬਣਾਤਾ ਪੰਜਾਬ ਦਾ। ਪੰਜਾਬ ਦੇ ਵਿੱਚ ਪਹਿਲਾਂ ਸੀਐਮ ਜਾਂ ਦਲਿਤ ਨੂੰ ਛੇਤੀ ਕਿਤੇ ਚਾਂਸ ਨਹੀਂ ਮਿਲਿਆ।
ਦੇਖੋ, ਕਾਂਗਰਸ ਨੇ ਹਮੇਸ਼ਾ ਦਲਿਤਾਂ ਦੀ ਰਾਜਨੀਤੀ ਕੀਤੀ ਆ। ਕਾਂਗਰਸ ਨੇ ਆਪਣੇ ਆਪ ਨੂੰ ਬਚਾਉਣ ਦੇ ਲਈ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾਇਆ, ਕਿਉਂਕਿ ਜੇਕਰ ਹੋ ਸਕਦਾ ਕਾਂਗਰਸ ਚਰਨਜੀਤ ਚੰਨੀ ਨੂੰ ਨਾ ਬਣਾਉਂਦੀ ਤੇ ਕਾਂਗਰਸ ਦੇ ਹਾਲਾਤ ਬਹੁਤ ਖਰਾਬ ਹੋਣੇ ਸੀ। ਕਿਉਂਕਿ ਉਹੀ ਕਾਂਗਰਸ ਆ ਨਾ ਜਿਹੜੇ ਚਰਨਜੀਤ ਚੰਨੀ ਨੂੰ ਪੈਰ ਦੀ ਜੁੱਤੀ ਜਿਨ੍ਹਾਂ ਨੇ ਕਿਹਾ, ਜਿਨ੍ਹਾਂ ਨੇ ਇਹ ਕਿਹਾ ਵੀ ਇੱਕ ਇਹ ਤਾਂ ਕਿਹਾ ਵੀ ਦੇਸੀ ਟੱਟੂ ਨੂੰ ਭਜਾਉਂਗੇ, ਇਹਦਾ ਪ੍ਰਤਾਪ ਬਾਜਵੇ ਦਾ ਬਿਆਨ ਆ।
ਹੂੰ
ਇਹੋ ਹੀ ਕਾਂਗਰਸ ਦੇ ਲੀਡਰਾਂ ਦੀ ਮਾਨਸਿਕਤਾ, ਕਿਉਂਕਿ ਜੇਕਰ ਮਾਨਸਿਕਤਾ ਚੰਗੀ ਹੋਵੇ ਤੇ ਇਹ ਇੱਦਾਂ ਨਿਰਾਦਰਤਾ ਨਾ ਕਰਨ ਦਲਿਤਾਂ ਦਾ।
ਅਕਾਲੀ ਦਲ ਦਾ ਭਵਿੱਖ ਲੱਗਦਾ ਤੁਹਾਨੂੰ ਪੰਜਾਬ 'ਚ?
ਹਾਂ, ਅਕਾਲੀ ਦਲ ਦਾ ਵੀ ਜਿਹੜਾ ਭਵਿੱਖ ਆ ਜਿਹੜਾ ਡਾਮਾਡੋਲ ਆ, ਕਿਉਂਕਿ ਜਿਹੜੀ ਪਾਰਟੀ ਆਪਣੇ ਜਿਹੜਾ ਪਿਛੋਕੜ ਨੂੰ ਭੁੱਲ ਜਾਂਦੀ ਆ ਉਹ ਕਿਤੇ ਨਾ ਕਿਤੇ ਪਿੱਛੇ ਜਾਂਦੀ
ਤਾਂ ਹੀ ਉਹ ਤੁਹਾਡਾ ਮਿੱਤਰ ਟੀਨੂ, ਜਿਹਦੇ ਕਰਕੇ ਤੁਸੀਂ ਅਕਾਲੀ ਦਲ ਨੂੰ ਛੱਡ ਕੇ ਇੱਧਰ ਛਾਲ ਮਾਰ ਗਿਆ, ਜੇ ਭਵਿੱਖ ਡਾਮਾਡੋਲ ਲੱਗਦਾ ਸੀ।
ਜੀ। ਡਾਮਾ ਨਹੀਂ, ਡਾਮਾਡੋਲ ਨਹੀਂ, ਕਿਉਂਕਿ ਪਾਰਟੀ ਜਿਹੜੀ ਆਪਣੇ ਸਿਧਾਂਤਾਂ ਤੋਂ ਜਿਹੜੀ ਪਿੱਛੇ ਹਟ ਜਾਂਦੀ ਆ ਉਹਦਾ ਜਿਹੜਾ ਫਿਊਚਰ ਜਿਹੜਾ ਆ ਉਹ ਕੋਈ ਏਡਾ ਵਧੀਆ ਨਹੀਂ ਹੁੰਦਾ।
ਹੂੰ
ਕਿਉਂਕਿ ਜਿਹੜੀ ਇੱਕ ਜਿਹੜੀ ਪਾਰਟੀ ਸੀਗੀ, ਜਿਹੜੀ ਇਹ ਇੱਕ ਪਾਰਟੀ ਇੱਕ ਪੰਥਕ ਪਾਰਟੀ ਸੀ, ਕਿਉਂਕਿ ਆਪਣੇ ਟਰੈਕ ਤੋਂ ਭਟਕ ਗਈ ਅਤੇ ਅੱਜ ਜਿਹੜੀ ਬਹੁਤ ਪਿੱਛੇ ਚਲੇ ਗਈ ਅੱਜ।
ਜੀ। ਪਹਿਲਾਂ ਨਾਲੋਂ ਗ੍ਰਾਫ ਵਧੀਆ ਲੱਗ ਰਿਹਾ ਤੁਹਾਨੂੰ?
<laughs> ਦੇਖੋ, ਗ੍ਰਾਫ ਤਾਂ ਆਉਣ ਵਾਲੇ 27 ਦੇ ਵਿੱਚ ਹੀ ਪਤਾ ਲੱਗੂਗਾ, ਇਹ ਪੰਜਾਬ ਦੇ ਲੋਕ ਤੈਅ ਕਰਨਗੇ ਕਿ ਕਿਹਨੂੰ ਸੱਤਾ ਦੇ ਵਿੱਚ ਲੈ ਕੇ ਆਉਣਾ।
ਕੀ ਲੱਗਦਾ ਕੌਣ ਆਉਣਗੇ? ਤੁਹਾਡਾ ਮਨ ਕੀ ਕਹਿੰਦਾ?
ਦੇਖੋ, ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਇਹ ਜਿਹੜਾ ਫੈਸਲਾ ਕਰਨਗੇ ਇਸ ਵਾਰ ਚੰਗਾ ਕਰਨਗੇ, ਕਿਉਂਕਿ ਇਹਨਾਂ ਨੇ ਸਾਰੀਆਂ ਪਾਰਟੀਆਂ ਨੂੰ ਹੁਣ ਬਹੁਤ ਨੇੜਿਓਂ ਦੇਖ ਲਿਆ। ਕਿਉਂਕਿ ਜੇਕਰ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਨੇ ਕਿੰਨਾ ਜ਼ੋਰ ਲਾਇਆ ਅਤੇ ਇਹਨਾਂ ਨੇ ਪੈਰ ਨਹੀਂ ਲੱਗਣ ਦਿੱਤੇ, ਕਿਉਂਕਿ ਲੋਕ ਬਹੁਤ ਸਿਆਣੇ ਆ ਪੰਜਾਬ ਦੇ, ਇਹ ਸੋਚ ਸਮਝ ਕੇ ਸਹੀ ਫੈਸਲਾ ਕਰਨਗੇ।
ਹੂੰ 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 ਪੰਜਾਬ ਨੂੰ ਜੇ ਬਦਲਣਾ ਹੋਵੇ, ਕਿਹੜੀਆਂ ਤੁਹਾਨੂੰ ਲੱਗਦਾ ਕਿ ਆਹ ਤਿੰਨ ਚਾਰ ਕੰਮ ਹੋ ਜਾਣ, ਪੰਜਾਬ ਦੀ ਨੁਹਾਰ ਚੇਂਜ ਹੋ ਜਾਊਗੀ?
ਪੰਜਾਬ ਦੇ ਵਿੱਚ ਜੇਕਰ ਜਾਤੀਵਾਦ ਖਤਮ ਹੋ ਜਾਵੇ ਤੇ ਮੈਨੂੰ ਲੱਗਦਾ ਪੰਜਾਬ ਚੜ੍ਹਦੀ ਕਲਾ ਵਿੱਚ ਆਊਗਾ, ਕਿਉਂਕਿ ਜਾਤੀਵਾਦ ਨੂੰ ਮੈਂ ਬਹੁਤ ਵੱਡਾ ਕਾਰਨ ਮੰਨਦਾ, ਕਿਉਂਕਿ ਜਾਤੀਵਾਦ ਦੇ ਨਾਲ ਬਹੁਤ ਵਖਰੇਵੇਂ, ਜਿਹੜਾ ਧਾਰਮਿਕ ਤੌਰ ਤੇ ਵੀ ਵਖਰੇਵੇਂ ਬਹੁਤ ਪਏ ਹੋਏ ਆ, ਕੰਮ ਰੁਕਦੇ ਆ, ਕਿਉਂਕਿ ਆਪਸ ਵਿੱਚ ਹੀ ਲੜੀ ਜਾਂਦੇ, ਕਿਉਂਕਿ ਪੰਜਾਬ ਦੀ ਲੜਾਈ ਆਪਸ ਵਿੱਚ ਨਹੀਂ ਹੈਗੀ, ਪੰਜਾਬ ਦੀ ਲੜਾਈ ਹਮੇਸ਼ਾ ਦਿੱਲੀ ਨਾਲ ਰਹੀ ਆ।
ਜਿਨ੍ਹਾਂ ਕਰਕੇ ਕੰਮ ਰੁਕਦੇ ਆ।
ਪਰ ਅੱਜ ਪੰਜਾਬ ਦੇ ਲੋਕ ਸਿਰਫ ਧਰਮਾਂ ਦੇ ਨਾਂ ਤੇ, ਜਾਤੀਵਾਦ ਦੇ ਨਾਂ ਤੇ ਆਪਸ ਵਿੱਚ ਲੜ ਰਹੇ ਆ, ਕਿਉਂਕਿ ਜੋ ਇਹ ਦਿੱਲੀ ਵਾਲੇ ਚਾਹੁੰਦੇ ਆ, ਜੋ ਦਿੱਲੀ ਦੀ ਹਕੂਮਤ ਚਾਹੁੰਦੀ ਆ।
ਜੋੜ ਕੌਣ ਸਕਦਾ?
ਜੋੜ ਇਹ ਜਿਹੜਾ ਇਹਨਾਂ ਤਾਂ ਗੁਰੂ ਸਾਹਿਬ ਹੀ ਕਿਰਪਾ ਕਰਨ ਤੇ ਫੇਰ ਹੀ ਮੈਨੂੰ ਲੱਗਦਾ ਇਹਨਾਂ ਨੂੰ ਕੁਝ, ਮੈਨੂੰ ਲੱਗਦਾ ਇਹਨਾਂ ਨੂੰ ਕੋਈ ਜੋੜ ਨਹੀਂ ਸਕਦਾ ਜਿੱਦਾਂ ਦੇ ਹਾਲਾਤ ਪੈਦਾ ਹੋ ਚੁੱਕੇ ਆ ਇਸ ਟਾਈਮ। ਕਿਉਂਕਿ ਪੰਜਾਬ ਨੂੰ ਜੇਕਰ ਚੜ੍ਹਦੀ ਕਲਾ 'ਚ ਲੈ ਕੇ ਜਾਣਾ ਜਾਂ ਤਰੱਕੀ ਵਾਲੇ ਪਾਸੇ ਨੂੰ ਲੈ ਕੇ ਜਾਣਾ, ਭਾਈਚਾਰਕ ਸਾਂਝ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਨਾ ਕਿਤੇ ਨਾ ਕਿਤੇ ਪੰਜਾਬ ਦੀ ਜਿਹੜੀ ਭਾਈਚਾਰਕ ਸਾਂਝ ਆ, ਉਹ ਮਤਲਬ ਠੀਕ ਨਹੀਂ ਰਹੀ।
ਠੀਕ ਨਹੀਂ ਰਹੀ। ਬਾਈ ਇੱਕ ਚੀਜ਼ ਹੋਰ, ਜਿਵੇਂ ਆਪਾਂ ਸੈਲੀਬ੍ਰੇਟ ਕਰਦੇ ਕਿ ਚਮਾਰ ਭਾਈਚਾਰਾ ਵਿਦੇਸ਼ ਵਗ ਗਿਆ ਜਾਂ ਬਾਹਰ ਚਲੇ ਗਿਆ, ਅਸੀਂ ਟ੍ਰੈਂਡ ਸ਼ੁਰੂ ਕੀਤਾ ਬਾਹਰ ਜਾਣ ਦਾ, ਤਾਂ ਦੁਆਬੇ ਦੇ ਵਿੱਚ ਹੀ ਘਰ ਖਾਲੀ ਪਏ ਨੇ।
ਜੀ। ਜੀ।
ਪਿੰਡਾਂ 'ਚ ਤੁਸੀਂ ਚਲੇ ਜਾਓ, ਕੋਈ ਵੀ ਤੁਹਾਨੂੰ ਪਹਿਲੀ ਗੱਲ ਤਾਂ ਬਹੁਤ ਸਾਰੇ ਘਰ NRI ਲੱਭਣਗੇ ਤੇ ਉਹਨਾਂ ਸਾਰਿਆਂ ਘਰਾਂ ਦੇ ਉੱਤੇ ਜਿੰਦਰੇ ਹੋਣਗੇ।
ਜੀ, ਜੀ, ਜੀ।
ਉਹ ਜਿੰਦਿਆਂ ਦਾ ਕਾਰਨ ਕੀ ਮੰਨਦੇ ਹੋ? ਇੱਦਾਂ ਦਾ ਪੰਜਾਬ ਖਾਲੀ ਹੋ ਜਾਊ, ਸਭ ਤੋਂ ਪਹਿਲਾਂ ਦੁਆਬਾ ਖਾਲੀ ਹੋਊਗਾ, ਕਿਉਂਕਿ ਜਦੋਂ ਦੂਸਰੀ ਤੀਸਰੀ ਪੀੜ੍ਹੀ ਆ ਗਈ, ਉਹਨੇ ਤਾਂ ਵਾਪਸ ਆਉਣ ਦੀ ਗੱਲ ਵੀ ਨਹੀਂ ਕਰਨੀ ਪੰਜਾਬ 'ਚ।
ਜੀ, ਪਰ ਮੈਂ ਗੱਲ ਕਹਿੰਦਾ ਵੀ ਚਮਾਰਾਂ ਦੇ ਘਰਾਂ ਨੂੰ ਬਹੁਤ ਜਿੰਦੇ ਘੱਟ ਲੱਗੇ ਆ, ਕਿਉਂਕਿ ਇਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਇੱਕ ਦੋ ਜੀ ਹੈਗੇ ਆ, ਕਿਉਂਕਿ ਜਿਹੜਾ ਇਹ ਪਰਿਵਾਰ ਆ, ਜਿਹੜੇ ਕੁਛ ਹੈਗੇ ਆ, ਉਹ ਜੁੜੇ ਹੋਏ ਆ, ਤਾਂ ਉਹ ਇੱਥੇ ਬਹੁਤ ਘੱਟ ਘਰਾਂ ਨੂੰ ਜਿੰਦੇ ਲੱਗੇ ਹੋਏ ਆ। ਠੀਕ ਆ, ਦੁਆਬੇ ਦੇ ਅੰਦਰ ਸ਼ੁਰੂ ਤੋਂ ਇਹ ਰਿਹਾ ਕਿ ਚਮਾਰਾਂ ਦੇ ਘਰਾਂ ਦੇ ਵਿੱਚੋਂ ਇੱਕ ਇੱਕ ਦੋ ਦੋ ਬੰਦੇ ਬਾਹਰ ਹੈਗੇ ਆ, ਪਰ ਜਿਹੜੇ ਹੈਗੇ ਆ ਵੀ ਬਾਕੀ ਜਿਹੜਾ ਪਰਿਵਾਰ ਉਹ ਇੱਥੇ ਵਸੇ ਹੋਏ ਨੇ ਇੱਥੇ, ਜਿਹੜੇ ਕਿ ਆ ਤੁਸੀਂ ਦੇਖ ਰਹੇ ਆ ਗੁਰਪੁਰਬ ਆ ਰਿਹਾ ਆ ਤੇ ਕਿੰਨਾ ਖਰਚ ਜਿਹੜਾ ਕਰੋੜਾਂ ਰੁਪਈਆ ਖਰਚ ਜਿਹੜਾ ਅਸੀਂ ਇਸ ਦਿਨ ਤੇ ਕਰ ਦਿੰਦੇ ਆ, ਕਿਉਂਕਿ ਇਹ ਮਤਲਬ ਚਮਾਰ ਜਿਹੜਾ ਕਿਸੇ ਤੇ ਕੋਈ ਆਸ ਨਹੀਂ ਰੱਖਦੇ ਕਿ ਸਾਨੂੰ ਕੋਈ ਪ੍ਰੋਗਰਾਮਾਂ ਲਈ ਕੋਈ ਫੰਡ ਦੇਵੇ, ਇਹ ਕਰੋੜਾਂ ਰੁਪਈਆ ਆਪਣੀ ਜੇਬ ਤੋਂ ਖਰਚ ਕਰ ਦਿੰਦੇ ਆ ਇੱਕ ਦੋ ਦਿਨਾਂ ਦੇ ਵਿੱਚ ਹੀ।
ਰੌਲਾ ਵੀ ਨਹੀਂ ਪਾਉਂਦੇ।
ਨਾ, ਰੌਲਾ ਵੀ ਨਹੀਂ ਪਾਉਂਦੇ। ਇੰਨੀ ਇਹਨਾਂ ਦੀ ਆਸਥਾ ਆਪਣੇ ਗੁਰੂ ਦੇ ਵਿੱਚ, ਕਰੋੜਾਂ ਰੁਪਈਆ ਦੋ ਤਿੰਨਾਂ ਦਿਨਾਂ ਵਿੱਚ ਨਹੀਂ ਖਰਚ ਕਰ ਦੇਣਾ।
649ਵਾਂ ਗੁਰਪੁਰਬ ਆ ਰਿਹਾ।
ਜੀ, 649 ਇਸ ਵਾਰ ਮਨਾ ਰਹੇ ਹਾਂ।
ਕਿੰਨੀਆਂ ਕੁ ਤਿਆਰੀਆਂ ਨੇ ਉਰੇ, ਚਾਅ ਵੀ ਹੈ?
ਹਾਂ, ਤਿਆਰ।